ਪਿਆਰੇ ਸਾਥੀਓ, inqlabi sada rahh ਦੇ ਪੇਜ ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਲੇਖ ਪੜ੍ਹਨ ਜਾ ਰਹੇ ਹਾਂ। ਇਸ ਦਾ ਸਿਰਲੇਖ ਹੈ, ਲੋਕਾਂ ਵਿਰੁੱਧ ਜੰਗ ਬੰਦ ਕਰੋ--ਗੱਲਬਾਤ ਦਾ ਰਾਹ ਅਪਣਾਓ। ਸੋ ਆਓ ਪੜ੍ਹਦੇ ਹਾਂ ਅੱਜ ਦਾ ਇਹ ਲੇਖ। ਡੋਨਾਲਡ ਟਰੰਪ ਦੇ ਇਸ਼ਾਰੇ ਤੇ ਭਾਰਤ ਸਰਕਾਰ ਨੇ ਪਾਕਿਸਤਾਨ ਨਾਲ ਸ਼ੁਰੂ ਹੋਇਆ ਟਕਰਾਅ ਰੋਕ ਕੇ ਗੋਲੀਬੰਦੀ ਕਰ ਲਈ ਹੈ, ਪਰ ਦੇਸ਼ ਦੇ ਆਪਣੇ ਲੋਕਾਂ, ਖਾਸ ਕਰ ਉਹਨਾਂ ਦੇ ਪਿਛੜੇ ਹਿੱਸੇ ਕਬਾਇਲੀਆਂ ਵਿਰੁੱਧ ਛੇੜੀ ਜੰਗ ਉਸੇ ਤਰ੍ਹਾਂ ਜਾਰੀ ਹੈ। ਪਾਕਿਸਤਾਨੀ ਦਹਿਸ਼ਤਗਰਦਾਂ ਵਿਰੁੱਧ ਹਮਲੇ ਨੂੰ ਸੰਘੀ ਸਰਕਾਰ ਨੇ ਆਪਰੇਸ਼ਨ ਸਿੰਦੂਰ ਦਾ ਨਾਮ ਦਿੱਤਾ ਹੈ, ਪਰ ਕਬਾਇਲੀ ਲੋਕਾਂ ਵਿਰੁੱਧ ਜੰਗ ਨੂੰ ਸਮੇਂ-ਸਮੇਂ ਤੇ ਵੱਖਰੇ-ਵੱਖਰੇ ਨਾਮ ਦਿੱਤੇ ਜਾਂਦੇ ਰਹੇ ਹਨ। ਪਹਿਲਾਂ ਇਸ ਨੂੰ ਸਲਵਾ ਜੁਡਮ ਦਾ ਨਾਮ ਦਿੱਤਾ ਗਿਆ, ਫਿਰ ਇਸ ਨੂੰ ਆਪਰੇਸ਼ਨ ਗ੍ਰੀਨ ਹੰਟ ਦਾ ਨਾਮ ਦਿੱਤਾ ਗਿਆ। ਪਿੱਛੇ ਜਿਹੇ ਇਸ ਜੰਗ ਨੂੰ ਆਪਰੇਸ਼ਨ ਕਗਾਰ ਦਾ ਨਾਮ ਦੇ ਕੇ ਬਹੁਤ ਤਬਾਹੀ ਕੀਤੀ ਗਈ। ਹੁਣ ਇਸ ਨੂੰ ਆਪਰੇਸ਼ਨ ਬਲੈਕ ਫੋਰੈਸਟ ਦਾ ਨਾਮ ਦਿੱਤਾ ਗਿਆ ਹੈ। ਇਹਨਾਂ ਸਾਰੇ ਵੱਖਰੇ ਵੱਖਰੇ ਨਾਵਾਂ ਦੇ ਬਾਵਜੂਦ ਇਸ ਦਾ ਤੱਤ ਆਪਣੇ ਲੋਕਾਂ ਵਿਰੁੱਧ ਭਾਰਤੀ ਸਟੇਟ ਦੀ ਜੰਗ ਨੂੰ ਜਾਰੀ ਰੱਖਣਾ ਹੈ। ਹਾਲਾਂਕਿ ਇਸ ਲੜਾਈ ਵਿੱਚ ਆਦੀਵਾਸੀ ਲੋਕਾਂ ਦੀ ਅਗਵਾਈ ਕਰ ਰਹੀ ਰਾਜਨੀਤਿਕ ਧਿਰ ਭਾਰਤੀ ਕਮਿਊਨਿਸਟ ਪਾਰਟੀ ਮਾਓਵਾਦੀ ਨੇ ਗੋਲੀਬੰਦੀ ਕਰਕੇ ਗੱਲਬਾਤ ਕਰਨ ਦੀ ਪੇਸ਼ਕਸ਼ ਕੀਤੀ ਹੈ, ਪਰ ਸਰਕਾਰ ਇਸ ਪੇਸ਼ਕਸ਼ ਵਿਰੁੱਧ ਕੋਈ ਬਿਆਨ ਨਾ ਦੇ ਕੇ ਬਹੁਤ ਬੇਕਿਰਕੀ ਨਾਲ ਹਮਲਾ ਜਾਰੀ ਰੱਖ ਰਹੀ ਹੈ। ਪਹਿਲਾਂ ਮਾਓਵਾਦੀ ਪਾਰਟੀ ਨੇ ਕੁਝ ਸ਼ਰਤਾਂ ਰੱਖੀਆਂ ਸਨ, ਪਰ ਸਰਕਾਰ ਵੱਲੋਂ ਕੋਈ ਹੁੰਗਾਰਾ ਨਾ ਮਿਲਣ ਤੇ ਉਹਨਾਂ ਨੇ ਬਿਨਾਂ ਸ਼ਰਤ ਗੱਲਬਾਤ ਦੀ ਪੇਸ਼ਕਸ਼ ਕੀਤੀ ਹੈ, ਪਰ ਸਰਕਾਰ ਨੇ ਇਸ ਦਾ ਵੀ ਕੋਈ ਹੁੰਗਾਰਾ ਨਹੀਂ ਭਰਿਆ। ਉਹ ਸਭ ਮਾਓਵਾਦੀਆਂ ਨੂੰ ਜਿਸਮਾਨੀ ਤੌਰ ਤੇ ਮਾਰ ਮੁਕਾਉਣ ਤੇ ਤੁਲੀ ਹੋਈ ਹੈ। ਸਰਕਾਰ ਵੱਲੋਂ ਇਸ ਲੜਾਈ ਵਿੱਚ ਫੌਜ ਦੀ ਸਿੱਧੀ ਸ਼ਮੂਲੀਅਤ ਤੋਂ ਬਿਨਾਂ ਸਾਰੀਆਂ ਫੋਰਸਾਂ ਵਰਤੀਆਂ ਜਾ ਰਹੀਆਂ ਹਨ। ਇਸ ਵਿੱਚ ਕੇਂਦਰ ਰਿਜ਼ਰਵ ਪੁਲਿਸ, ਸੀਮਾ ਸੁਰੱਖਿਆ ਬਲ, ਵਿਸ਼ੇਸ਼ ਟ੍ਰੇਨਿੰਗ ਵਾਲੀਆਂ ਕਮਾਂਡੋ ਫੋਰਸਾਂ ਜਿਵੇਂ ਗ੍ਰੇਹਾਊਂਡ ਆਦਿ। ਇਸ ਤੋਂ ਇਲਾਵਾ ਮਾਓਵਾਦੀ ਭਗੌੜਿਆਂ ਦੀ ਜ਼ਿਲ੍ਹਾ ਰਿਜ਼ਰਵ ਗਾਰਡ ਅਤੇ ਰਾਜਾਂ ਦੀ ਪੁਲਿਸ ਵੀ ਸ਼ਾਮਲ ਹਨ। ਫੌਜ ਦੇ ਡਰੋਨ ਅਤੇ ਹੈਲੀਕਾਪਟਰ ਵਰਤੇ ਜਾ ਰਹੇ ਹਨ। ਇਹ ਇੱਕ ਪੂਰੀ ਸੂਰੀ ਜੰਗ ਹੈ। ਆਖਰ ਦੇਸ਼ ਦੇ ਹਾਕਮਾਂ ਨੇ ਆਪਣੇ ਲੋਕਾਂ ਵਿਰੁੱਧ ਜੰਗ ਕਿਉਂ ਛੇੜੀ ਹੋਈ ਹੈ? ਕੇਂਦਰੀ ਭਾਰਤ ਦਾ ਇਹ ਹਿੱਸਾ ਕੁਦਰਤੀ ਮਾਲ ਖਜ਼ਾਨਿਆਂ, ਖਣਿਜ ਪਦਾਰਥਾਂ ਨਾਲ ਭਰਪੂਰ ਹੈ। ਪਿਛਲੀ ਸਦੀ ਦੇ ਆਖਰੀ ਦਹਾਕੇ ਵਿੱਚ ਵਿਸ਼ਵੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਲਿਆਂਦੀਆਂ ਗਈਆਂ, ਕਿਉਂਕਿ ਉਸ ਸਮੇਂ ਇੱਕ ਧਰੂਵੀ ਸਾਮਰਾਜੀ ਸੰਸਾਰ ਹੋਂਦ ਵਿੱਚ ਆ ਚੁੱਕਿਆ ਸੀ। ਸਾਮਰਾਜੀ ਕੈਂਪ ਅਮਰੀਕਾ ਪਿੱਛੇ ਲਾਮਬੰਦ ਸੀ। ਇਹਨਾਂ ਨੇ ਆਪਸੀ ਵਿਰੋਧ ਵਕਤੀ ਤੌਰ ਤੇ ਦੱਬੇ ਹੋਏ ਸਨ। ਸਾਮਰਾਜ ਵੱਲੋਂ ਇਹਨਾਂ ਨੀਤੀਆਂ ਨੂੰ ਲਾਗੂ ਕਰਨ ਵਿੱਚ ਕੋਈ ਆਲਮੀ ਸ਼ਕਤੀ ਰੁਕਾਵਟ ਨਹੀਂ ਸੀ।
ਵਿਸ਼ਵੀਕਰਨ ਦਾ ਅਰਥ ਸੀ ਪੂਰੇ ਸੰਸਾਰ ਵਿੱਚ ਸਾਮਰਾਜੀ ਸਰਮਾਏ, ਵਸਤਾਂ ਤੇ ਸੇਵਾਵਾਂ ਦਾ ਬੇਰੋਕ ਵਹਾਅ ਅਤੇ ਕੁਦਰਤੀ ਸੋਮਿਆਂ ਤੱਕ ਇਸ ਦੀ ਬੇਰੋਕ ਪਹੁੰਚ। ਇਸ ਤਹਿਤ ਇਸ ਖੇਤਰ ਦੇ ਕੁਦਰਤੀ ਸੋਮਿਆਂ ਨੂੰ ਦੇਸੀ ਅਤੇ ਵਿਦੇਸ਼ੀ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾਣਾ ਸੀ। ਪਰ ਇਹੀ ਉਹ ਧਰਤੀ ਸੀ ਜਿਸ ਤੇ ਆਦਿਵਾਸੀ ਕਬਾਇਲੀਆਂ ਦਾ ਵਾਸਾ ਸੀ ਅਤੇ ਇਹਨਾਂ ਨੂੰ ਉਜਾੜੇ ਬਿਨਾਂ ਇਹਨਾਂ ਸੋਮਿਆਂ ਤੇ ਕਾਰਪੋਰੇਟ ਕਬਜ਼ਾ ਨਹੀਂ ਹੋ ਸਕਦਾ ਸੀ। ਪਰ ਇਹ ਅਜਿਹੇ ਲੋਕ ਨਹੀਂ ਸਨ ਕਿ ਇਹਨਾਂ ਨੂੰ ਇੱਥੋਂ ਉਜਾੜ ਕੇ ਕਿਤੇ ਵੀ ਵਸਾਇਆ ਜਾ ਸਕਦਾ ਸੀ। ਇਹਨਾਂ ਆਦਿਵਾਸੀਆਂ ਦੀ ਜ਼ਿੰਦਗੀ ਆਰਗੈਨਿਕ ਰੂਪ ਵਿੱਚ ਬਹੁਤ ਗਹਿਰੀ ਤਰ੍ਹਾਂ ਜੰਗਲ ਨਾਲ ਜੁੜੀ ਹੋਈ ਹੈ। ਇਹ ਜੰਗਲ ਤੋਂ ਬਾਹਰ ਆਪਣੀ ਜ਼ਿੰਦਗੀ ਚਿਤਵ ਵੀ ਨਹੀਂ ਸਕਦੇ। ਉਹਨਾਂ ਨੂੰ ਜੰਗਲ ਤੋਂ ਬਾਹਰ ਵਸਾਉਣਾ ਉਵੇਂ ਹੀ ਹੈ ਜਿਵੇਂ ਮੱਛੀ ਨੂੰ ਪਾਣੀ ਤੋਂ ਬਾਹਰ ਰੱਖ ਦੇਣਾ। ਉਹਨਾਂ ਦੇ ਇਸ ਅਧਿਕਾਰ ਨੂੰ ਸੰਯੁਕਤ ਰਾਸ਼ਟਰ ਨੇ ਮਨੁੱਖੀ ਅਧਿਕਾਰਾਂ ਦੇ ਚਾਰਟਰ ਵਿੱਚ ਸਵੀਕਾਰ ਕੀਤਾ ਹੈ। ਉਸ ਵਿੱਚ ਲਿਖਿਆ ਹੈ ਕਿ ਮਨੁੱਖ ਨੂੰ ਆਪਣੇ ਕੁਦਰਤੀ ਵਸੇਵੇ, ਜਿਨ੍ਹਾਂ ਨੂੰ ਆਪਾਂ ਨੈਚੁਰਲ ਰਿਲਾਈਟੇਟ ਕਹਿੰਦੇ ਹਾਂ, ਵਿੱਚ ਵਸਣ ਦਾ ਕੁਦਰਤੀ ਮਾਨਵੀ ਅਧਿਕਾਰ ਹੈ। ਇਸ ਕਰਕੇ ਆਦਿਵਾਸੀਆਂ ਲਈ ਉਜਾੜੇ ਦਾ ਸਵਾਲ ਜ਼ਿੰਦਗੀ ਮੌਤ ਦਾ ਸਵਾਲ ਸੀ। ਇਸ ਕਰਕੇ ਉਜਾੜੇ ਵਿਰੁੱਧ ਲੜਨਾ ਉਹਨਾਂ ਦੀ ਕੁਦਰਤੀ ਚੋਣ ਸੀ। ਉਹਨਾਂ ਦੀ ਇਸ ਲੜਾਈ ਵਿੱਚ ਉਹਨਾਂ ਦੀ ਅਗਵਾਈ ਕਰਨ ਲਈ ਮਾਓਵਾਦੀ ਹਾਜ਼ਰ ਸਨ। ਇਸ ਤਰ੍ਹਾਂ ਆਦਿਵਾਸੀਆਂ ਦੀ ਆਪਣੇ ਉਜਾੜੇ ਵਿਰੁੱਧ ਲੜਾਈ ਅਤੇ ਮਾਓਵਾਦੀਆਂ ਦੀ ਲੜਾਈ ਇੱਕ ਦੂਸਰੇ ਨਾਲ ਇੱਕ ਮਿੱਕ ਹੋ ਗਏ ਸਨ। ਭਾਰਤ ਵਿੱਚ ਵਿਸ਼ਵੀਕਰਨ, ਉਦਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਦੇ ਬਾਨੀ ਡਾਕਟਰ ਮਨਮੋਹਨ ਸਿੰਘ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਨੇ ਇਸ ਸੰਘਰਸ਼ ਨੂੰ ਖੱਬੇ ਪੱਖੀ ਅੱਤਵਾਦ ਦਾ ਨਾਮ ਦੇ ਕੇ ਦੇਸ਼ ਦੀ ਅੰਦਰੂਨੀ ਸੁਰੱਖਿਆ ਲਈ ਸਭ ਤੋਂ ਵੱਡਾ ਖਤਰਾ ਦੱਸਿਆ। ਉਸ ਦੀ ਸਰਕਾਰ ਵਿੱਚ ਗ੍ਰਹਿ ਮੰਤਰੀ ਪੀ ਚਿਦੰਬਰਮ ਨੇ NIA ਬਣਾਈ ਅਤੇ ਉਸਨੇ ਹੀ ਆਪਰੇਸ਼ਨ ਗ੍ਰੀਨ ਹੰਟ ਸ਼ੁਰੂ ਕਰਵਾਇਆ। ਪਰੰਤੂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਇੱਕ ਪਾਰਟੀ ਦੇ ਪੂਰਨ ਬਹੁਮਤ ਵਾਲੀ ਸਰਕਾਰ ਨਹੀਂ ਸੀ, ਬਲਕਿ ਇੱਕ ਕੋਲੀਜਨ ਸਰਕਾਰ ਸੀ। ਅਜਿਹੀ ਸਰਕਾਰ ਵਿੱਚ ਵੱਖ-ਵੱਖ ਦਬਾਅ ਅਤੇ ਧੂਹਾਂ ਹੁੰਦੀਆਂ ਹਨ, ਜੋ ਸਰਕਾਰ ਲਈ ਸੀਮਤਾਈ ਬਣ ਜਾਂਦੀਆਂ ਹਨ। ਇਸ ਕਰਕੇ ਉਹ ਸਰਕਾਰ ਦੇਸੀ ਅਤੇ ਵਿਦੇਸ਼ੀ ਕਾਰਪੋਰੇਟ ਦੀਆਂ ਇੱਛਾਵਾਂ ਨੂੰ ਪੂਰਾ ਨਾ ਕਰ ਸਕੀ। ਹਾਕਮ ਜਮਾਤਾਂ ਵੱਲੋਂ ਡਾਕਟਰ ਮਨਮੋਹਨ ਸਿੰਘ ਨੂੰ ਕਮਜ਼ੋਰ ਪ੍ਰਧਾਨ ਮੰਤਰੀ ਅਤੇ ਉਸ ਦੀ ਸਰਕਾਰ ਨੂੰ ਮਜਬੂਰ ਸਰਕਾਰ ਵਜੋਂ ਪ੍ਰਚਾਰਿਆ ਜਾਣ ਲੱਗਾ। ਇਸ ਲਈ ਉਸ ਦੇ ਬਦਲ ਵਜੋਂ ਫਾਸ਼ੀ ਕਿਰਦਾਰ ਵਾਲੇ ਸੰਘ ਅਤੇ ਗੁਜਰਾਤ ਵਿੱਚ ਮੁਸਲਮਾਨਾਂ ਦੇ ਬੇਰਹਿਮੀ ਨਾਲ ਕਤਲ ਕਰਵਾਉਣ ਵਾਲੇ ਬੇਕਿਰਕ ਦਿੱਖ ਵਾਲੇ ਨਰਿੰਦਰ ਮੋਦੀ ਨੂੰ ਅੱਗੇ ਲਿਆਂਦਾ ਗਿਆ। ਮੋਦੀ ਸਰਕਾਰ ਨੇ ਆਉਂਦਿਆਂ ਹੀ ਆਦਿਵਾਸੀਆਂ ਮਾਓਵਾਦੀਆਂ ਵਿਰੁੱਧ ਜੰਗ ਨੂੰ ਬੇਕਿਰਕੀ ਨਾਲ ਤੇਜ਼ ਕਰ ਦਿੱਤਾ। ਇੱਕ ਸਮੇਂ ਸੁਪਰੀਮ ਕੋਰਟ ਵੱਲੋਂ ਤੜੀ ਪਾਰ ਕੀਤੇ ਸੰਘ ਦੀ ਸਰਕਾਰ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ 31 ਮਾਰਚ 2026 ਤੱਕ ਦੇਸ਼ ਵਿੱਚੋਂ ਨਕਸਲਵਾਦ, ਮਾਓਵਾਦ ਖਤਮ ਕਰ ਦੇਣ ਦਾ ਐਲਾਨ ਕੀਤਾ ਹੋਇਆ ਹੈ। ਮਾਓਵਾਦੀਆਂ ਨੂੰ ਸਰੀਰਕ ਤੌਰ ਤੇ ਖਤਮ ਕਰਨ ਵਿੱਚ ਸਰਕਾਰ ਨੂੰ ਕੁਝ ਸਫਲਤਾ ਵੀ ਮਿਲੀ ਹੈ। ਪਿਛਲੇ 4 ਦਹਾਕਿਆਂ ਤੋਂ ਮਾਓਵਾਦੀ ਪਾਰਟੀ ਦੀ ਅਗਵਾਈ ਵਿੱਚ ਆਦਿਵਾਸੀ ਹਥਿਆਰ ਚੁੱਕ ਕੇ ਲੜ ਰਹੇ ਸਨ, ਪਰ ਇਸ ਤਰ੍ਹਾਂ ਦਾ ਸੰਘਰਸ਼ ਇਸ ਖੇਤਰ ਤੋਂ ਬਾਹਰ ਨਹੀਂ ਫੈਲ ਸਕਿਆ। ਇਹੀ ਨਹੀਂ, ਇਸ ਸੰਘਰਸ਼ ਦੀ ਹਮਾਇਤ ਵਿੱਚ ਦੇਸ਼ ਦੇ ਕੁਝ ਹਿੱਸਿਆਂ ਵਿੱਚ ਲੋਕ ਲਹਿਰ ਖੜ੍ਹੀ ਹੀ ਨਹੀਂ ਹੋ ਸਕੀ। ਇਸ ਸੰਘਰਸ਼ ਵਿੱਚ ਆਦਿਵਾਸੀਆਂ ਦੇ ਮਾਨਵੀ ਅਤੇ ਜਮਹੂਰੀ ਅਧਿਕਾਰਾਂ ਦੀ ਆਵਾਜ਼ ਉਠਾਉਣ ਵਾਲੇ ਬੁੱਧੀਜੀਵੀਆਂ ਤੇ ਝੂਠੇ ਕੇਸ ਮੜ੍ਹ ਕੇ ਉਹਨਾਂ ਨੂੰ ਵੀ ਸਰਕਾਰਾਂ ਦੁਆਰਾ ਵਰ੍ਹਿਆਂ ਬੱਧੀ ਜੇਲ੍ਹਾਂ ਵਿੱਚ ਸੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਵਾ ਦਿੱਤੀ। ਇਸ ਤਰ੍ਹਾਂ ਆਦਿਵਾਸੀਆਂ ਦਾ ਇਹ ਘੋਲ ਅਲੱਗ-ਥਲੱਗ ਪੈ ਗਿਆ। ਇਸ ਨਾਲ ਸਰਕਾਰੀ ਜ਼ਬਰ ਦਾ ਕੁਹਾੜਾ ਬੇਰੋਕ ਅਤੇ ਬੇਕਿਰਕ ਨਾਲ ਸਰਕਾਰ ਨੂੰ ਵਾਹੁਣ ਦਾ ਮੌਕਾ ਮਿਲ ਗਿਆ। ਇੱਕ ਹਥਿਆਰਬੰਦ ਘੋਲ ਬਿਨਾਂ ਕਿਸੇ ਜਨਤਕ ਹਮਾਇਤ ਦੇ ਕਾਫੀ ਲੰਬਾ ਚਲਿਆ ਗਿਆ ਅਤੇ ਜ਼ਬਰ ਆਏ ਦਿਨ ਤਿੱਖਾ ਹੁੰਦਾ ਗਿਆ। ਇਸ ਕਰਕੇ ਸਫਾਂ ਦੇ ਇੱਕ ਹਿੱਸੇ ਵਿੱਚ ਅਕੇਵਾਂ ਅਤੇ ਥਕੇਵਾਂ ਆਉਣਾ ਕੁਦਰਤੀ ਹੈ, ਜਿਸ ਕਰਕੇ ਸਫਾਂ ਦੇ ਇੱਕ ਹਿੱਸੇ ਵਿੱਚ ਹਥਿਆਰ ਸੁੱਟ ਕੇ ਸਰਕਾਰ ਅੱਗੇ ਪੇਸ਼ ਹੋਣ ਦਾ ਵਰਤਾਰਾ ਸਾਹਮਣੇ ਆਇਆ। ਸਰਕਾਰ ਨੇ ਇਹਨਾਂ ਗੋਡੇ ਟੇਕੂਆਂ ਨੂੰ ਬੜੀ ਮੁਸਤੈਦੀ ਨਾਲ ਵਰਤਿਆ। ਉਹਨਾਂ ਇਹਨਾਂ ਦੀ ਇੱਕ ਵੱਖਰੀ ਫੋਰਸ ਡਿਸਟ੍ਰਿਕਟ ਰਿਜ਼ਰਵ ਗਾਰਡ ਦੇ ਨਾਮ ਥੱਲੇ ਖੜ੍ਹੀ ਕੀਤੀ। ਇਹਨਾਂ ਨੂੰ ਖੇਤਰ ਦੀ ਭੂਗੋਲਿਕ ਸਥਿਤੀ, ਲਾਹੇਵੰਦ ਟਿਕਾਣਿਆਂ, ਜਲ ਸਰੋਤਾਂ ਅਤੇ ਮਾਓਵਾਦੀਆਂ ਦੇ ਦਾਅ ਪੇਚਾਂ ਦੀ ਪੂਰੀ ਜਾਣਕਾਰੀ ਸੀ। ਇਸ ਨਾਲ ਮਾਓਵਾਦੀਆਂ ਨੂੰ ਪ੍ਰਾਪਤ ਲਾਹਾ ਜਾਂਦਾ ਰਿਹਾ ਅਤੇ ਇਸ ਨੇ ਮਾਓਵਾਦੀ ਪਾਰਟੀ ਦੀ ਲੜਾਕੂ ਸ਼ਕਤੀ ਨੂੰ ਵਧੇਰੇ ਨੁਕਸਾਨ ਪਹੁੰਚਾਇਆ। ਪਿਛਲੇ ਦਿਨੀਂ ਕਾਮਰੇਡ ਗਣਪਤੀ ਤੋਂ ਬਾਅਦ ਪਾਰਟੀ ਦੇ ਜਨਰਲ ਸਕੱਤਰ ਬਸਵਾ ਰਾਜੂ, ਜਿਨ੍ਹਾਂ ਦਾ ਅਸਲੀ ਨਾਮ ਨਾਂਬਲਾ ਕੇਸ਼ਵ ਰਾਓ ਸੀ, ਸ਼ਹੀਦ ਕਰ ਦਿੱਤੇ ਗਏ। ਇਹ ਮਾਓਵਾਦੀ ਪਾਰਟੀ ਲਈ ਬਹੁਤ ਵੱਡੀ ਸੱਟ ਸੀ। ਉਹਨਾਂ ਦੀ ਸ਼ਹੀਦੀ ਤੇ ਹਾਕਮਾਂ ਨੇ ਖੁਸ਼ੀ ਵਿੱਚ ਚਾਂਭੜਾਂ ਪਾਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਕਸ ਤੇ ਇਸ ਲਈ ਸੁਰੱਖਿਆ ਬਲਾਂ ਦੀ ਤਾਰੀਫ਼ ਕਰਦਿਆਂ ਉਹਨਾਂ ਨੂੰ ਇਸ ਵੱਡੀ ਸਫਲਤਾ ਲਈ ਵਧਾਈ ਦਿੱਤੀ। ਇਸੇ ਤਰ੍ਹਾਂ ਗ੍ਰਹਿ ਮੰਤਰੀ ਨੇ ਵੀ ਸੁਰੱਖਿਆ ਬਲਾਂ ਦੀ ਤਾਰੀਫ਼ ਕਰਦਿਆਂ ਲਿਖਿਆ ਕਿ ਇਹ ਪਹਿਲੀ ਵਾਰੀ ਹੈ ਕਿ ਜਨਰਲ ਸਕੱਤਰ ਮਾਰਿਆ ਗਿਆ ਹੈ। ਜਿਹੜਾ ਅਮਿਤ ਸ਼ਾਹ ਕਹਿੰਦਾ ਸੀ ਕਿ ਕਿਸੇ ਨਕਸਲੀ ਦੇ ਮਰਨ ਨਾਲ ਕਿਸੇ ਨੂੰ ਕੋਈ ਖੁਸ਼ੀ ਨਹੀਂ ਹੁੰਦੀ, ਉਹ ਕਾਮਰੇਡ ਬਸਵਾ ਰਾਜੂ ਦੀ ਮੌਤ ਤੇ ਖੁਸ਼ੀ ਵਿੱਚ ਬਾਗੀਆਂ ਪਾ ਰਿਹਾ ਸੀ। ਕਾਮਰੇਡ ਬਸਵਾ ਰਾਜੂ ਦੀ ਮੌਤ ਬਾਰੇ ਭਾਰਤੀ ਕਮਿਊਨਿਸਟ ਪਾਰਟੀ ਮਾਓਵਾਦੀ ਦਾ ਬਿਆਨ ਸਾਹਮਣੇ ਆਇਆ ਹੈ ਕਿ ਸਾਥੀ ਬਸਵਾ ਰਾਜੂ ਦੀ ਸਿਹਤ ਸਮੱਸਿਆਵਾਂ ਦੇ ਮੱਦੇਨਜ਼ਰ ਉਹਨਾਂ ਨੂੰ ਜੰਗਲ ਤੋਂ ਬਾਹਰ ਸੁਰੱਖਿਅਤ ਥਾਂ ਤੇ ਲਿਜਾਣ ਬਾਰੇ ਚਰਚਾ ਹੋਈ ਸੀ, ਪਰ ਕਾਮਰੇਡ ਨੇ ਇਨਕਾਰ ਕਰ ਦਿੱਤਾ ਸੀ।
ਉਹਨਾਂ ਕਿਹਾ ਸੀ ਕਿ ਜ਼ਿੰਦਗੀ ਦੇ ਬਚੇ 2-3 ਸਾਲ ਉਹ ਇਵੇਂ ਹੀ ਜਿਉਣਾ ਤੇ ਲੜਨਾ ਚਾਹੁੰਦੇ ਹਨ। ਉਹਨਾਂ ਦੇ ਸੁਰੱਖਿਆ ਘੇਰੇ ਲਈ 65 ਜਵਾਨ ਤਾਇਨਾਤ ਸਨ, ਜਿਨ੍ਹਾਂ ਵਿੱਚੋਂ ਮਾਰੇ ਜਾਣ ਅਤੇ ਪੇਸ਼ ਹੋਣ ਨਾਲ ਗਿਣਤੀ ਕੇਵਲ 35 ਰਹਿ ਗਈ ਸੀ। ਇਹਨਾਂ ਵਿੱਚੋਂ 7 ਜਣੇ ਛੱਡ ਗਏ ਜੋ ਸ਼ਾਇਦ ਪੇਸ਼ ਹੋ ਗਏ। ਉਹਨਾਂ ਦੀ ਸੂਚਨਾ ਤੇ ਸਾਥੀ ਬਸਵਾਰਾਜੂ ਦੇ ਟਿਕਾਣੇ ਤੇ ਹਮਲਾ ਕੀਤਾ ਗਿਆ। ਉਹ ਨਿਕਲ ਗਏ, ਪਰ ਅਗਲੇ ਟਿਕਾਣੇ ਤੇ ਵੀ ਹਮਲਾ ਹੋ ਗਿਆ। 27 ਲੜਾਕੇ ਲੜਦਿਆਂ ਸ਼ਹੀਦ ਹੋ ਗਏ ਅਤੇ ਸਾਥੀ ਬਸਵਾਰਾਜੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਾਅਦ ਵਿੱਚ ਉਹਨਾਂ ਨੂੰ ਤਸੀਹੇ ਦਿੱਤੇ ਗਏ ਅਤੇ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ ਗਿਆ। ਜਿੱਥੇ ਪਾਰਟੀ ਦਾ ਇਹ ਬਿਆਨ ਹੈ, ਉੱਥੇ ਆਂਧਰਾ ਅਤੇ ਤੇਲੰਗਾਨਾ ਵਿੱਚ ਆਮ ਚਰਚਾ ਹੈ ਕਿ ਸਾਥੀ ਗੰਭੀਰ ਰੂਪ ਵਿੱਚ ਬਿਮਾਰ ਸਨ ਅਤੇ ਉੜੀਸਾ ਵਿੱਚ ਕਿਧਰੇ ਉਹ ਆਪਣਾ ਇਲਾਜ ਕਰਵਾ ਰਹੇ ਸਨ। ਪੱਕੀ ਠੱਕੀ ਸੂਹ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਤਸੀਹੇ ਦਿੱਤੇ ਗਏ ਅਤੇ ਛੱਤੀਸਗੜ੍ਹ ਵਿੱਚ ਮੁਕਾਬਲਾ ਦਿਖਾ ਦਿੱਤਾ ਗਿਆ। ਅਸੀਂ ਘਟਨਾਕ੍ਰਮ ਬਾਰੇ ਕਿਸੇ ਬਹਿਸ ਵਿੱਚ ਨਾ ਪੈਂਦਿਆਂ ਇੱਕ ਗੱਲ ਸਾਫ਼ ਹੈ ਕਿ ਮਾਓਵਾਦੀਆਂ ਦੇ ਨੁਕਸਾਨ ਵਿੱਚ ਵੱਡਾ ਰੋਲ ਪਾਰਟੀ ਵਿੱਚੋਂ ਭਗੌੜਿਆਂ ਦਾ ਹੈ, ਜੋ ਜਾ ਕੇ ਸਰਕਾਰ ਦੀ ਫੋਰਸ ਬਣ ਗਏ। ਇਸ ਵੱਡੀ ਪੱਧਰ ਤੇ ਪੇਸ਼ ਹੋਣ ਦੇ ਵਰਤਾਰੇ ਦੇ ਕਾਰਨ ਕੋਈ ਤਕਨੀਕੀ ਜਾਂ ਜਥੇਬੰਦਕ ਨਹੀਂ, ਬਲਕਿ ਰਾਜਨੀਤਿਕ ਹਨ। ਸੰਘੀ ਸਰਕਾਰ ਦਾ ਦਾਅਵਾ ਹੈ ਕਿ ਉਹ ਨਕਸਲਵਾਦ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ, ਪਰ ਸਭ ਨੂੰ ਸਮਝਣਾ ਚਾਹੀਦਾ ਹੈ ਕਿ ਵਰਤਮਾਨ ਕੇਂਦਰ ਸਰਕਾਰ ਇੱਕ ਫਾਸ਼ੀ ਸਰਕਾਰ ਹੈ, ਜਿਸ ਦਾ ਨਿਸ਼ਾਨਾ ਇੱਕ ਫਾਸ਼ੀ ਤੇ ਮੱਧਯੁਗੀ ਹਿੰਦੂ ਰਾਜ ਸਥਾਪਿਤ ਕਰਨਾ ਹੈ। ਦੇਸੀ ਵਿਦੇਸ਼ੀ ਕਾਰਪੋਰੇਟਾਂ ਦਾ ਹਰ ਖੇਤਰ ਵਿੱਚ ਬੋਲਬਾਲਾ ਸਥਾਪਿਤ ਕਰਨਾ ਅਤੇ ਇਸ ਵਿਰੁੱਧ ਉੱਠਣ ਵਾਲੀ ਹਰ ਆਵਾਜ਼ ਨੂੰ ਡੰਡੇ ਦੇ ਜ਼ੋਰ ਤੇ ਕੁਚਲਣਾ ਹੈ। ਇਹੋ ਜਿਹੇ ਹਾਲਾਤ ਬਣਾਏ ਜਾ ਰਹੇ ਹਨ ਕਿ ਸਰਕਾਰ ਦੀ ਜਾਂ ਸਰਕਾਰ ਦੀ ਕਿਸੇ ਨੀਤੀ ਦੀ ਆਲੋਚਨਾ, ਪ੍ਰਧਾਨ ਮੰਤਰੀ ਵਿਰੁੱਧ ਕਿਸੇ ਟਿੱਪਣੀ ਨੂੰ ਹੀ ਦੇਸ਼ ਧਰੋਹ ਬਣਾ ਧਰਿਆ ਜਾਂਦਾ ਹੈ। ਹੋਰ ਤਾਂ ਹੋਰ ਨਿਆਂਪਾਲਿਕਾ ਤੋਂ ਵੀ ਕੋਈ ਆਸ ਨਹੀਂ ਬਚੀ। ਹੇਠਲੀਆਂ ਅਦਾਲਤਾਂ ਦੇ ਜੱਜਾਂ ਨੂੰ ਖਰੀਦ ਜਾਂ ਡਰਾ ਲਿਆ ਜਾਂਦਾ ਹੈ। ਜੇਕਰ ਫੇਰ ਵੀ ਗੱਲ ਨਾ ਬਣੇ ਤਾਂ ਮਰਵਾ ਦਿੱਤਾ ਜਾਂਦਾ ਹੈ। ਜੇਕਰ ਸਰਵ ਉੱਚ ਅਦਾਲਤ ਵੀ ਸਰਕਾਰੀ ਨੀਤੀ ਤੋਂ ਜਰਾ ਹਟਵਾਂ ਫੈਸਲਾ ਦੇ ਦੇਵੇ ਤਾਂ ਉਸ ਤੇ ਵੀ ਰਾਜਨੀਤਿਕ ਹਮਲਾ ਬੋਲ ਦਿੱਤਾ ਜਾਂਦਾ ਹੈ ਅਤੇ ਸਰਕਾਰ ਤਮਾਸ਼ਬੀਨ ਬਣ ਜਾਂਦੀ ਹੈ। ਗ੍ਰਹਿ ਮੰਤਰੀ ਦਾ ਬਿਆਨ ਅਤੇ ਹਮਲਾ ਸਮੁੱਚੀ ਜਮਹੂਰੀ ਲਹਿਰ ਤੇ ਹਮਲਾ ਹੈ। ਮਾਓਵਾਦੀ ਤਾਂ ਲੜਾਈ ਵਿੱਚ ਸਭ ਤੋਂ ਅਗਲੇਰੇ ਹੋਣ ਕਰਕੇ ਪਹਿਲਾ ਨਿਸ਼ਾਨਾ ਉਹ ਹਨ, ਉਂਝ ਸਮੁੱਚੀ ਜਮਹੂਰੀ ਲਹਿਰ ਹੀ ਨਿਸ਼ਾਨਾ ਹੈ। ਜਿੱਥੋਂ ਤੱਕ ਅਮਿਤ ਸ਼ਾਹ ਦੇ ਨਕਸਲਵਾਦ ਨੂੰ ਖਤਮ ਕਰਨ ਦੇ ਬਿਆਨ ਦਾ ਸਵਾਲ ਹੈ, ਨਕਸਲਵਾਦ ਕੋਈ ਵਿਅਕਤੀ ਜਾਂ ਵਿਅਕਤੀ ਸਮੂਹ ਨਹੀਂ ਜਿਸ ਨੂੰ ਤੁਸੀਂ ਖਤਮ ਕਰ ਸਕੋ। ਨਕਸਲਵਾਦ ਇੱਕ ਵਿਚਾਰਧਾਰਾ ਹੈ ਜੋ ਹਕੀਕੀ ਆਜ਼ਾਦੀ, ਅਮਲੀ ਜਮਹੂਰੀਅਤ, ਸਮਾਜਿਕ ਆਰਥਿਕ ਨਿਆਂ ਅਤੇ ਬਰਾਬਰੀ ਵਾਲੇ ਸਮਾਜ ਅਤੇ ਮਜ਼ਦੂਰ, ਕਿਸਾਨਾਂ ਅਤੇ ਹੋਰ ਕਿਰਤੀ ਲੋਕਾਂ ਦੇ ਰਾਜ ਦਾ ਮਾਰਗ ਪੇਸ਼ ਕਰਦਾ ਹੈ। ਲੋਕਾਂ ਦੀ ਮੁਕਤੀ ਦਾ ਇਹੀ ਇੱਕੋ ਇੱਕ ਮਾਰਗ ਹੈ। ਇਸ ਤੋਂ ਬਿਨਾਂ ਦਿੱਲੀ ਦੇ ਤਖਤ ਤੇ ਕੋਈ ਬੈਠਾ ਹੋਵੇ, ਉਸ ਨੇ ਸਾਮਰਾਜ, ਦਲਾਲ ਸਰਮਾਏਦਾਰਾਂ ਅਤੇ ਜਗੀਰਦਾਰਾਂ ਦੀ ਹੀ ਸੇਵਾ ਕਰਨੀ ਹੈ। ਨਕਸਲਵਾਦ ਜਿੰਦਾ ਹੈ, ਜਿੰਦਾ ਰਹੇਗਾ ਅਤੇ ਵੱਖ-ਵੱਖ ਰੂਪਾਂ ਵਿੱਚ ਉੱਭਰ ਕੇ ਸਾਹਮਣੇ ਆਉਂਦਾ ਰਹੇਗਾ। ਪਰ ਸਰਕਾਰ ਇਸ ਕਦਰ ਡਰੀ ਹੋਈ ਹੈ ਕਿ ਉਹ ਜੰਗੀ ਕਨਵੈਨਸ਼ਨ ਦੇ ਅਸੂਲਾਂ ਤੋਂ ਵੀ ਭੱਜ ਰਹੀ ਹੈ। ਕਾਮਰੇਡ ਬਸਵਾ ਰਾਜੂ ਦੇ ਦੋ ਭਰਾ, ਇੱਕ ਭਤੀਜਾ ਅਤੇ ਇੱਕ ਹੋਰ ਸ਼ਹੀਦ ਦਾ ਪਰਿਵਾਰ ਪੂਰੇ ਦਸਤਾਵੇਜ਼ਾਂ ਅਤੇ ਆਂਧਰਾ ਹਾਈ ਕੋਰਟ ਦੇ ਆਦੇਸ਼ ਲੈ ਕੇ ਲਾਸ਼ਾਂ ਲੈਣ ਗਏ, ਤਾਂ ਜੋ ਉਹਨਾਂ ਦਾ ਅਦਬ ਸਨਮਾਨ ਨਾਲ ਸਸਕਾਰ ਕੀਤਾ ਜਾ ਸਕੇ। ਪਰ ਸੰਘੀ ਸਰਕਾਰ ਦੀ ਪੁਲਿਸ ਨੇ ਲਾਸ਼ਾਂ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਲਾਸ਼ਾਂ ਨੂੰ ਇਕੱਠਿਆਂ ਪੈਟਰੋਲ ਪਾ ਕੇ ਸਾੜ ਦਿੱਤਾ। ਇਸ ਕਾਰੇ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ, ਉਹ ਥੋੜ੍ਹੀ ਹੈ। ਨਕਸਲਵਾਦੀ ਜਮਹੂਰੀ ਲਹਿਰ ਦਾ ਅਗਲੇਰਾ ਹਿੱਸਾ ਹੋਣ ਕਰਕੇ ਸਭ ਤੋਂ ਪਹਿਲਾਂ ਉਹ ਨਿਸ਼ਾਨੇ ਤੇ ਹਨ, ਪਰ ਸੰਘੀ ਫਾਸ਼ੀਵਾਦ ਦਾ ਨਿਸ਼ਾਨਾ ਸਮੁੱਚੀ ਜਮਹੂਰੀ ਲਹਿਰ, ਘੱਟ ਗਿਣਤੀਆਂ, ਦਲਿਤ, ਆਦਿਵਾਸੀ, ਔਰਤਾਂ ਅਤੇ ਹਰ ਤਰ੍ਹਾਂ ਦੀ ਵੰਨ ਸੁਵੰਨਤਾ ਉਸ ਦੇ ਨਿਸ਼ਾਨੇ ਤੇ ਹੈ। ਇਸ ਲਈ ਸਮੁੱਚੀ ਜਮਹੂਰੀ ਲਹਿਰ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ, ਮੰਗ ਕਰਨੀ ਚਾਹੀਦੀ ਹੈ। ਕੇਂਦਰੀ ਭਾਰਤ ਵਿੱਚ ਆਦਿਵਾਸੀਆਂ ਅਤੇ ਮਾਓਵਾਦੀਆਂ ਵਿਰੁੱਧ ਜੰਗਬੰਦੀ ਕੀਤੀ ਜਾਵੇ ਅਤੇ ਗੱਲਬਾਤ ਦੀ ਮੇਜ਼ ਤੇ ਆਇਆ ਜਾਵੇ। ਆਪਰੇਸ਼ਨ ਕਗਾਰ ਅਤੇ ਬਲੈਕ ਫਾਰੈਸਟ ਬੰਦ ਕੀਤੇ ਜਾਣ। ਕਾਲੇ ਕਾਨੂੰਨ ਜਿਵੇਂ ਅਫਸਪਾ, UAPA, ਕੌਮੀ ਸੁਰੱਖਿਆ ਕਾਨੂੰਨ ਸਮੇਤ ਵਾਪਸ ਲਏ ਜਾਣ। ਤੇ ਆਓ ਦੋਸਤੋ, ਗੱਲ ਕਰਦੇ ਹਾਂ ਹਕੀਕਤ ਦੀ। ਹਕੀਕਤ, ਜਿਸ ਦਿਨ ਕਾਮਰੇਡ ਬਸਵਾ ਰਾਜੂ ਸ਼ਹੀਦ ਹੋ ਗਏ, ਉਸ ਤੋਂ ਅਗਲੇ ਦਿਨ ਹੀ ਕੇਂਦਰ ਸਰਕਾਰ ਨੇ ਜੰਗਲ ਵਿੱਚੋਂ 1 ਲੱਖ ਦਰਖਤ ਵੱਢਣ ਦੇ ਆਦੇਸ਼ ਦੇ ਦਿੱਤੇ। ਉਦੋਂ ਹੀ ਮਹਾਰਾਸ਼ਟਰ ਦੇ ਗੜ੍ਹਚਿਰੌਲੀ ਜੰਗਲ 'ਚੋਂ ਅਡਾਨੀ ਨੂੰ ਮਾਈਨਿੰਗ ਸ਼ੁਰੂ ਕਰਨ ਦੀ ਹਰੀ ਝੰਡੀ ਦੇ ਦਿੱਤੀ ਗਈ। ਉੱਪਰੋਂ ਦੇਖਿਆ ਭਾਵੇਂ ਕੁਝ ਵੀ ਜਾਪੇ, ਪਰ ਲੋਕਾਂ ਵਿਰੁੱਧ ਵਿੱਢੀ ਜੰਗ ਦੀ ਇਹੀ ਅਸਲ ਹਕੀਕਤ ਹੈ। ਧੰਨਵਾਦ ਸਾਥੀਓ, ਸਾਰਾ ਲੇਖ ਸੁਣਨ ਲਈ। ਤੁਸੀਂ inqlabi sada rahh ਦੇ ਪੇਜ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।